ਬਹੁਤ ਮਹਿੰਦੀ ਬਚਾਈ ਬਹੁਤ ਜ਼ਿਆਦਾ ਇੰਨਾ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਬਹੁਤ ਜ਼ਿਆਦਾ ਫੁੱਟਬਾਲ ਪਲੇਅਰ ਇਥੋਂ ਦੇ ਹੋਏ ਆ ਨਾਮਵਰ ਫੁੱਟਬਾਲ ਪਲੇਅਰ ਹੋਏ ਇਥੋਂ ਦੇ ਬੜੀ ਬੜੀਆਂ ਨੌਕਰੀਆਂ ਤੇ ਐਸਐਸਪੀ ਰਹੇ ਆ ਬੀਐਸਪੀ ਰਹੇ ਆ ਬਹੁਤ ਜ਼ਿਆਦਾ ਮਹਿੰਦੀ ਲੋਕ ਫੁੱਟਬਾਲ ਦੇ ਇਥੋਂ ਦੇ ਕਿਦਾਂ ਦਾ ਰੁਝਾਨ ਸੀ ਬਹੁਤ ਵਧੀਆ ਬਹੁਤ ਸ਼ੌਂਕ ਸੀ ਸਾਰੇ ਪਰਿਵਾਰ ਨੂੰ ਇਹਨਾਂ ਦਾ ਬਟਾਪਾ ਦਾ ਵੀ ਕੋਈ ਬਹੁਤ ਵਧੀਆ ਫੁੱਟਬਾਲ ਖੇਡਦਾ। ਬਹੁਤ ਜ਼ਿਆਦਾ ਸ਼ੌਂਕ ਹੈ ਪਰਿਵਾਰ। ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੈਂਪੀਅਨਸ਼ਿਪ ਆ ਜੀ। ਇਹ ਯੂਨੀਵਰਸਿਟੀਆਂ ਕਰਾਉਂਦੀਆਂ ਆ ਜੀ। ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਰਸਟ ਆਈ ਆ ਜੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਉਹਨੇ 골ਡ ਮੈਡਲ ਜਿੱਤਿਆ। ਐਂਟਰ ਯੂਨੀਵਰਸਿਟੀ ਫੁੱਟਬਾਲ ਚੈਂਪੀਅਨਸ਼ਿਪ ਵਿੱਚ 골ਡ ਮੈਡਲ ਜਿੱਤਣ ਵਾਲੇ ਗੁਰਦਾਸਪੁਰ ਦੇ ਖਿਡਿਆਰੀ ਦਾ ਐਨਆਰਆਈ ਦੇ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਕੀਤਾ ਭਰਮਾ ਸਵਾਗਤ ਅਤੇ ਸਨਮਾਨ ਆਲ ਇੰਡੀਆ ਐਂਟਰ ਯੂਨੀਵਰਸਿਟੀ ਫੁੱਟਬਾਲ ਚੈਂਪੀਅਨਸ਼ਿਪ ਵਿੱਚ ਪੰਜਾਬੀ ਯੂਨੀਵਰਸਿਟੀ ਦੀ ਫੁੱਟਬਾਲ ਟੀਮ ਨੇ ਜਿੱਤਿਆ ਪਹਿਲਾ ਸਥਾਨ ਉੱਥੇ ਹੀ ਫੁੱਟਬਾਲ ਦੀ ਟੀਮ ਦੇ ਖਿਡਿਆਰੀ ਰਮਨਦੀਪ ਸਿੰਘ ਨੇ ਜਿੱਤ ਮਗਰੋਂ ਜੱਦੀ ਪਿੰਡ ਬੁੱਲੇਵਾਲ ਪਹੁੰਚਣ ਤੇ ਖਿਡਿਆਰੀ ਰਮਨਦੀਪ ਦਾ ਜਿੱਥੇ ਵਿਸ਼ੇਸ਼ ਤੌਰ ਤੇ ਪਿੰਡ ਦੇ ਐਨਆਰਆਈ ਸਭ ਬੁੱਲੇਵਾਲ ਦੇ ਪਰਿਵਾਰ ਵੱਲੋਂ ਤੇ ਪਿੰਡ ਵਾਸੀਆਂ ਵੱਲ ਪਰਮਾ ਸਵਾਗਤ ਕੀਤਾ ਉੱਥੇ ਹੀ 골ਡ ਮੈਡਲ ਜਿੱਤਣ ਵਾਲੇ ਇਸ ਖਿਡਾਰੀ ਨੂੰ ਸਨਮਾਨਤ ਵੀ ਕੀਤਾ ਗਿਆ ਅਤੇ ਪਿੰਡ ਵਾਸੀਆਂ ਅਤੇ ਰਮਨਦੀਪ ਦੇ ਕੋਚ ਨੇ ਇਸ ਜਿੱਤ ਨੂੰ ਲੈ ਕੇ ਖਿਡਾਰੀ ਦੀ ਹੌਸਲਾ ਭਜਾਈ ਕੀਤੀ ਅਤੇ ਕਿਹਾ ਕਿ ਸਾਨੂੰ ਮਾਣ ਹੈ ਕਿ ਰਮਨਦੀਪ ਨੇ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਉੱਥੇ ਹੀ ਖਿਡਾਰੀ ਰਮਨਦੀਪ ਸਿੰਘ ਦਾ ਕਹਿਣਾ ਸੀ ਕਿ ਉਹ ਲੰਬੇ ਸਮੇਂ ਤੋਂ ਇਸ ਖੇਡ ਵਾਲਾ ਹੈ ਅਤੇ ਅੱਜ ਉਸ ਨੂੰ ਵੱਡੀ ਖੁਸ਼ੀ ਹੋਈ ਹੈ ਕਿ ਉਹਨਾਂ ਦੀ ਟੀਮ ਨੇ ਨੈਸ਼ਨਲ ਪੱਧਰ ਤੇ ਪਹਿਲਾ ਸਥਾਨ ਹਾਸਲ ਕੀਤਾ ਹੈ ਅਤੇ ਰਮਨਦੀਪ ਅਤੇ ਉਸਦੇ ਪਰਿਵਾਰ ਦਾ ਕਹਿਣਾ ਸੀ ਕਿ ਉਹਨਾਂ ਨੂੰ ਪਿੰਡ ਦੇ ਐਨਆਰਆਈ ਸਾਬ ਬੁੱਲੇਵਾਲ ਦਾ ਬਹੁਤ ਸਹਿਯੋਗ ਹੈ ਅਤੇ ਉਹ ਹੋਰ ਨਾ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਖੇਡਾਂ ਵੱਲ ਵੱਧ ਤੋਂ ਵੱਧ ਪ੍ਰੇਰਿਤ ਹੋਣ ਅਤੇ ਖੇਡਾਂ ਹੀ ਹਨ ਜਿਸ ਨਾਲ ਨੌਜਵਾਨ ਨਸ਼ੇ ਤੋਂ ਦੂਰ ਰਹਿ ਸਕਦੇ ਨੇ ਜੀ ਸਿੰਘ ਜੀ ਕਿਹੜਾ ਮੈਡਲ ਜਿੱਤੇ ਤੇ ਕਿਹੜੀ ਕੀਮਤ ਜਿੱਤੇ ਵੀ ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੈਂਪੀਅਨਸ਼ਿਪ ਆ ਜੀ ਇਹ ਯੂਨੀਵਰਸਟੀਆਂ ਕਰਾਉਂਦੀਆਂ ਆ ਜੀ ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਸਟ ਆ ਜੇ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਉਹਨੇ 골ਡ ਮੈਡਲ ਜਿੱਤਿਆ ਕਿੰਨੀਆਂ ਟੀਮਾਂ ਸਿਰਫ ਚ ਟੋਟਲ ਟੋਟਲ ਜੀ 32 ਟੀਮਾਂ ਸੀਗੀਆਂ ਜੀ ਆਲ ਇੰਡੀਆ ਦੇ ਵਿੱਚ ਕਿਦਾਂ ਦਾ ਲੱਗਾ ਫਿਰ ਅੱਜ ਪਿੰਡ ਦੇ ਸੁਆਗਤ ਦੇਖ ਕੇ ਅੱਜ ਪਿੰਡ ਦੇ ਵਿੱਚ ਸਵਾਗਤ ਵੇਖ ਕੇ ਲੱਗਾ ਵੀ ਸਾਰੇ ਨਾਲ ਆ ਤੇ ਕੋਈ ਚੱਕਰ ਨਹੀਂ ਕੋਈ ਹੌਸਲਾ ਦੀ ਪੂਰੀ ਨਾਲ ਸਪੋਰਟ ਆ ਜੀ ਪਿੰਡ ਵੱਲੋਂ ਤੇ ਸਭ ਤੋਂ ਵੱਧ ਸਾਹ ਬੁੱਲੇ ਵਾਲਿਆਂ ਵੱਲੋਂ ਭਾਈ ਵੱਲੋਂ ਜਿਨ੍ਹਾਂ ਨੇ ਸਮਾਨਤ ਕੀਤਾ ਨਾਲ ਰਲ ਕੇ ਸਾਰੇ ਪਿੰਡ ਵਾਲਿਆਂ ਨੇ ਆਹ ਦੇਰ ਲਿ ਜਾਣ ਕਿੱਦਾਂ ਦਾ ਗੇਮਾਂ ਦੇ ਵਿੱਚ ਤੁਹਾਡੇ ਨਾਲ ਸਹਿਯੋਗ ਕੀਤਾ ਕਰਦਿਆਂ ਦਾ ਸਹਿਯੋਗ ਨਾਲ ਹੀ ਸੀਗਾ ਸ਼ੁਰੂ ਤੋਂ ਨਾਲ ਹੀ ਰਿਹਾ ਸੀ ਤੇ ਉਹ ਵੀ ਨਾਲ ਹੀ ਸੀ ਖੇਡਣ ਤੋਂ ਖੇਡੋ ਜਿੱਦਾਂ ਮਰਜ਼ੀ ਆ ਤੇ ਸਾਰੇ ਨਾਲ ਹੀ ਸੀ ਕਿਤੇ ਤੁਹਾਡੇ ਬ੍ਰਦਰ ਵੀ 골ਡ ਫੁੱਟਬਾਲ ਦੇ ਵਿੱਚ ਪਲੇਅਰ ਸੀ ਪਲੇਅਰ ਆ ਹਾਂਜੀ ਉਹਨਾਂ ਨੇ ਮੇਰੇ ਤੋਂ ਪਹਿਲਾਂ ਦਾ ਹੀ ਸ਼ੁਰੂ ਕੀਤਾ ਹੋਇਆ ਹੈ ਫੁੱਟਬਾਲ ਉਹਨਾਂ ਨੇ ਵੀ ਆਲ ਇੰਡੀਆ ਵਿੱਚ ਬ੍ਰੌਂਜ਼ ਮੈਡਲ ਜਿੱਤੇ ਹੋਇਆ ਹੈ ਚੈਂਪੀਅਨਸ਼ਿਪ ਤੇ ਉਹ ਵੀ ਬਹੁਤ ਹੀ ਵਧੀਆ ਪਲੇਅਰ ਨੇ ਤੇ ਉਹ ਵੀ ਖੇਡਾਂ ਦੇ ਨਾਲ ਜੁੜੇ ਆ ਉੱਖਾ ਤਾਂ ਕਿਹੜੀ ਟੀਮ ਨਾਲ ਲੱਗਾ ਬੋਲਾ ਉਹ ਕਿਹ ਨਾਲ ਖੇਡਾ ਸੱਡਾ ਜੀ ਕੇਰਲ ਨਾਲ ਹੀ ਓੱਖਾ ਜੀ ਮੈਚ ਤਾਂ ਹਾਂਜੀ ਉਹ ਉਹਨਾਂ ਨਾਲ ਹੀ ਖੇਡਣਾ ਸਭ ਤੋਂ ਓੱਖਾ ਮੈਚ ਰਿਹਾ ਸਾਡਾ ਕੇਰਲ ਨਾਲ ਤੇ ਬਾਕੀ ਤਾਂ ਸਾਰਾ ਠੀਕ ਸੀ ਜੀ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਵੀ ਖੇਡਣ ਨਾਲ ਜੁੜੇ ਰਹੋ ਤੇ ਇਹਦਾ ਇਹਨਾਂ ਨੂੰ ਖੇਡਣ ਨਾਲ ਜੁੜ ਕੇ ਬਹੁਤ ਹੀ ਉੱਚੀ ਪ੍ਰਾਪਤ ਹੁੰਦੀ ਹੈ ਜੀ ਤੇ ਵਧੀਆ ਸਿਹਤ ਮਿਲਦੀ ਹੈ ਤੰਦਰੁਸਤ ਰਹਿੰਦੀ ਹੈ ਜ ਬਹੁਤ ਕੁਝ ਪ੍ਰਾਪਤ ਹੁੰਦਾ ਤੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਹੈ ਕੀ ਨਾਮ ਹੈ ਹਾਂਜੀ ਸਰਬਜੀਤ ਸਿੰਘ ਜੀ ਬੇਟਾ 골ਡ ਮੈਡਲ ਜਿੱਤੇ ਕੇ ਲੈ ਕੇ ਤਰਲੇ ਹਾਂਜੀ ਬਹੁਤ ਮਨ ਨੂੰ ਖੁਸ਼ੀ ਹੋਈ ਹੈ ਜੀ ਬਹੁਤ ਜ਼ਿਆਦਾ ਤੇ ਇਹੀ ਆ ਕਿ ਇਸ ਤਰ੍ਹਾਂ ਹੋਰ ਵੀ ਬੱਚੇ ਮੈਂ ਨਾ ਇਹਦੇ ਵਾਲ ਵੇਖ ਕੇ ਇਸ ਤਰ੍ਹਾਂ ਹੀ ਪੁੱਜਣ ਉੱਤੇ ਤੇ 골ਡ ਮੈਡਲ ਲਿਆਣ ਤੇ ਦੇ ਆਪਣਾ ਪਿੰਡ ਦਾ ਨਾਮ ਜਿਹੜਾ ਬਹੁਤ ਵਧੀਆ ਰੋਸ਼ਨ ਹੋਵੇ ਤੇ ਬਾਕੀ ਸਾਹ ਬੁੱਲੇਵਾਲੀ ਨੇ ਸਾਨੂੰ ਬਹੁਤ ਮਲਕੀਸ ਵੱਲ ਧਿਆਨ ਦਿੰਦੇ ਨੇ ਇਸਾਂ ਬੱਚੇ ਨੂੰ ਖੇਡ ਕੇ ਆਉਂਦੇ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਬਹੁਤ ਵਧੀਆ ਸਾਨੂੰ ਸਨਮਾਨਤ ਵੀ ਕੀਤਾ ਉਹਨਾਂ ਬਹੁਤ ਵਧੀਆ ਕੀਤਾ ਬਹੁਤ ਮਨ ਨੂੰ ਖੁਸ਼ੀ ਜੋਗ ਇਹ ਨਹੀਂ ਕੰਮ ਕਰ ਸਕਦੇ ਉਹ ਸਾਹ ਬੁੱਲੇਵਾਲੀ ਨੇ ਕੀਤਾ ਤੇ ਇਸ ਦੇ ਬਾਅਦ ਮਨ ਨੂੰ ਖੁਸ਼ੀ ਹੈ ਕਿਤੇ ਪਰਿਵਾਰ ਚ ਤੁਹਾਡੇ ਫੁੱਲ ਦੀ ਫੁੱਟਬਾਲ ਤੋਂ ਹਾਂਜੀ ਸਾਡੇ ਬਾਜੀ ਹੀ ਜੀ ਵੱਡੇ ਜਤਿੰਦਰਪਾਲ ਸਿੰਘ ਜੱਗੀ ਜੋ ਆਰਸੀਐਫ ਚ ਨੌਕਰੀ ਮਿਲੀ ਸੀ ਉਹ ਵੀ ਫੁੱਟਬਾਲ ਖੇੜਦੇ ਰਹੇ ਆ ਤੇ ਮੇਰਾ ਵੱਡਾ ਬੇਟਾ ਵੀ ਅਮਨਦੀਪ ਸਿੰਘ ਉਹ ਵੀ ਫੁੱਟਬਾਲ ਚ ਖੇਡਦਾ ਰਿਹਾ ਉਹ ਵੀ ਕਾਫੀ ਦੂ ਤੱਕ ਪਹੁੰਚ ਗਿਆ ਹਾਂਜੀ ਅੱਜ ਤੇ ਬਹੁਤ ਮਨ ਨੂੰ ਖੁਸ਼ੀ ਆ ਕਿਦਾਂ ਦਾ ਰੁਝਾਨ ਸੀ ਇਹਦਾ ਸ਼ੁਰੂ ਤੋਂ ਨਾ ਥੋੜਾ ਇੱਥੇ ਆ ਕੇ ਜੀ ਬਸ ਖੇਡ ਦੇ ਵਿੱਚ ਗਰਾਊਂਡ ਸੀ ਸਾਡੇ ਪਿੰਡ ਦੇ ਵਿੱਚ ਉੱਥੇ ਆ ਕੇ ਇਹਨਾਂ ਨੂੰ ਜਗ੍ਹਾ ਮਿਲਦੀ ਸੀ ਖੇਡਣ ਵਾਸਤੇ ਇਸ ਕਰਕੇ ਉੱਥੇ ਸਵੇਰੇ ਸ਼ਾਮੀ ਇਹ ਡੇਲੀ ਖੇਡਦੇ ਸੀ ਤੇ ਖੇਤ ਦੇ باوجود ਫਿਰ ਹੌਲੀ ਹੌਲੀ ਆਸ਼ਰਵਾਦ ਦੇ ਵਾਦੀ ਇੱਥੋਂ ਤੱਕ ਹਾਂਜੀ ਦੂ ਤੱਕ ਪਹੁੰਚ ਗਏ ਉਹ ਹੁੰਦੀ ਹੈ ਬੜੀ ਓਕੇ ਕੀ ਨਾਮ ਭਾਈ ਜੀ ਦਾ ਰਜਿੰਦਰ ਸਿੰਘ ਜੀ ਕੀ ਲੱਗਦਾ ਤੁਹਾਨੂੰ ਆਹ ਪਿੰਡ ਦਾ ਨੌਜਵਾਨ ਗੋਲ ਮੀਟਰ ਲੈ ਕੇ ਆਇਆ ਤੁਸੀਂ ਕੋਚ ਵੀ ਬਹੁਤ ਮਹਿੰਦੀ ਬੱਚਾ ਜੀ ਬਹੁਤ ਜ਼ਿਆਦਾ ਇਹਨਾਂ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਬਹੁਤ ਜ਼ਿਆਦਾ ਫੁੱਟਬਾਲ ਪਲੇਅਰ ਇੱਥੋਂ ਦੇ ਹੋਏ ਆ ਨਾਮਵਰ ਫੁੱਟਬਾਲ ਪਲੇਅਰ ਹੋਏ ਇੱਥੋਂ ਦੇ ਬੜੀ-ਬੜੀ ਨੌਕਰੀਆਂ ਤੇ ਐਸਐਸਪੀ ਰਹੇ ਆ ਡੀਐਸਪੀ ਰਹੇ ਆ ਬਹੁਤ ਜ਼ਿਆਦਾ ਮਹਿੰਦੀ ਲੋਕ ਫੁੱਟਬਾਲ ਦੇ ਇੱਥੋਂ ਦੇ ਕਿੱਦਾਂ ਦਾ ਰੁਝਾਨ ਸੀ ਮੁੰਡਿਆਂ ਦਾ ਬਹੁਤ ਵਧੀਆ ਬਹੁਤ ਸ਼ੌਂਕ ਸੀ ਸਾਰੇ ਪਰਿਵਾਰ ਨੂੰ ਇਹਨਾਂ ਦਾ ਬਟਾਪਾ ਦਾ ਵੀ ਉਹ ਵੀ ਬਹੁਤ ਵਧੀਆ ਫੁੱਟਬਾਲ ਖੇਡਦਾ ਬਹੁਤ ਜ਼ਿਆਦਾ ਸ਼ੌਂਕ ਹੈ ਪਰਿਵਾਰ ਨੂੰ ਕੋਲ ਸਾਹਿਬ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਕੱਲ ਦੇ ਜਿਹੜੇ ਨੌਜਵਾਨ ਨੇ ਦੇਖੋ ਜੇ ਖੇਡਾਂ ਨਾਲ ਜੁੜੋ ਨਸ਼ਾ ਦੂਰ ਹੋਗੇ ਠੀਕ ਹੈ ਨਾ ਠੀਕ ਖੇਡੋਗੇ ਤਾਂ ਕੋਈ ਨੌਕਰੀ ਮਿਲਣਗੀ ਨਸ਼ੇ ਦੀ ਕੋਈ ਚੀਜ਼ ਨਹੀਂ ਘਰ ਬਰਬਾਦ ਪਿੰਡ ਦਾ ਵੀ ਨਾਂ ਰੋਸ਼ਨ ਹੁੰਦਾ ਪਰਿਵਾਰ ਦਾ ਵੀ ਨਾਂ ਰੋਸ਼ਨ ਹੁੰਦਾ ਹੈ ਜੇ ਨਸ਼ਾ ਕਰਾਂਗੇ ਤਾਂ ਬਦਨਾਮੀ ਹੋਣੀ ਹੈ ਤੇ ਜੇ ਖੇਡਾਂਗੇ ਤੇ ਵੇਖੋ ਅੱਜ ਜਿਹਦਾ ਅਜ ਮੁੰਡੀਆਂ ਨੇ ਸਮਝਾ ਦਿੱਤਾ ਉਹਦਾ ਬਾਕੀ ਵੀ ਹੋਣਗੇ ਇਸ ਕਾ ਖੇਡਣਾ ਬਹੁਤ ਜੁੜੀ ਖੇਡਾਂ ਮਾਲ ਰੇ ਜਾਣਣਾ ਚਾਹੀਦਾ ਹਾਂਜੀ ਹਾਂਜੀ